ਆਇਆ ਗੱਡੀ ਲੈ ਕੇ, ਠੀਕ ਆ।
ਕਿੱਥੇ ਜਾਣਾ ਸੀ?
ਲੁਧਿਆਣੇ ਜਾਣਾ ਸੀਗਾ ਇਹਨਾਂ ਨੇ।
ਕੀ ਸੀਗਾ ਲੋਡ ਵਿੱਚ?
ਇਹ 'ਚ ਲੋਡ ਜਿਹੜੇ ਪਲਾਸਟਿਕ ਦੇ ਉਹ ਹੁੰਦੇ ਨੀ ਛੋਟੇ ਛੋਟੇ ਪੀਸ, ਹਾਂ, ਉਹ ਆ ਇਹ 'ਚ ਲੋਡ।
ਦਾਣਾ। ਅੱਛਾ।
ਤੇ ਜਲੰਧਰੋਂ ਅਸੀਂ ਪਹਿਲਾਂ ਰਾਹ 'ਚ ਪੈਂਚਰ ਹੋ ਗਈ ਸੀਗੀ ਗੱਡੀ।
ਹਾਂ।
ਰਾਹ 'ਚ ਪੈਂਚਰ ਲਵਾਇਆ, ਜਦੋਂ ਪੈਂਚਰ ਪੁੰਚਰ ਲਵਾ ਕੇ ਅੱਗੇ ਆਏ, ਭਾਈ ਨੂੰ ਪਹਿਲਾਂ ਹੀ ਡਰ ਸੀਗਾ ਕਿਤੇ ਗੱਡੀ ਗਈ। ਮਨ 'ਚ ਪਹਿਲਾਂ ਆ ਜਾਂਦੀ ਨਾ, ਭਾਈ ਦੇ ਪਹਿਲਾਂ ਹੀ ਸੀਗਾ ਚੱਕਾ ਗਿਆ ਗਿਆ, ਟਾਇਰ ਮਾੜਾ ਸੀ। ਇੱਥੇ ਗਏ ਅਸੀਂ, ਟਾਇਰ ਯਕਦਮ ਨਾ ਪੈਂਚਰ ਹੋ ਗਿਆ ਟਾਇਰ।
ਹਾਂ।
ਉਹ ਗੱਡੀ ਉਧਰ ਨੂੰ ਪਲਟਣੀ ਸੀਗੀ ਭਾਈ ਨੇ।
ਕਹਿਣ ਦਾ ਮਤਲਬ ਟਾਇਰ ਫਟ ਗਿਆ?
ਹਾਂ, ਗੱਡੀ ਉਧਰ ਨੂੰ ਪਲਟਣੀ ਸੀ, ਗੱਡੀ ਭਾਈ ਨੇ ਇੱਧਰ ਨੂੰ ਜ਼ੋਰ ਲਾ ਕੇ ਇੱਧਰ ਨੂੰ ਲੈ ਆਂਦੀ, ਨਹੀਂ ਤਾਂ ਥੱਲੇ ਜਾਣਾ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ?
ਨੁਕਸਾਨ ਭਾਈ ਦੇ ਲੱਗੀਆਂ ਸੱਟਾਂ, ਹਾਲੇ ਮਹਿਸੂਸ ਹੀ ਨਹੀਂ ਹੋਈਆਂ, ਬਾਅਦ ਚੋਂ ਪਤਾ ਲੱਗਣਾ ਭਾਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਭਾਈ ਜੀ।
ਪੁਲਿਸ ਵਾਲੇ ਆ ਗਏ?
ਹਾਂਜੀ, ਪੁਲਿਸ ਕੋਲ ਹੀ ਖੜੇ ਆ।
ਇਹਦੇ ਵਿੱਚ ਸਾਨੂੰ MDT app ਤੋਂ ਇਹ ਕੰਪਲੇਂਟ ਆਈ ਸੀ ਕਿ ਟਾਇਰ ਫਟ ਗਿਆ ਹੈ ਗੱਡੀ ਦਾ, ਪਰ ਜਦ ਅਸੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਗੱਡੀ ਦਾ ਟਾਇਰ ਫਟਣ ਕਾਰਨ ਗੱਡੀ ਹਾਈਵੇ ਦੇ ਵਿਚਕਾਰ ਹੀ ਪਲਟ ਗਈ ਹੈ, ਜਿਹਦੇ ਕਾਰਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਡੀ ਦਾ ਪਿਛਲਾ ਟਾਇਰ ਫਟ ਗਿਆ ਹੈ। ਮੌਕੇ ਤੇ ਅਸੀਂ ਗੱਡੀ ਨੂੰ ਸੇਫਟੀ ਕੋਨਾਂ ਨੂੰ ਲਾ ਕੇ ਉਹਨਾਂ ਨੂੰ ਸੇਫ ਕੀਤਾ ਗੱਡੀ ਨੂੰ, ਤੇ ਹਾਈਵੇ ਦੋ ਲਾਈਨਾਂ ਅਸੀਂ ਨਿਰਵਿਘਨ ਚੱਲ ਰਹੀਆਂ ਨੇ। ਬਾਕੀ ਮਕੈਨਿਕ ਬੁਲਾ ਕੇ ਇਹਨਾਂ ਦਾ ਟਾਇਰ ਚੇਂਜ ਕਰਾਵਾਂਗੇ ਤਾਂ ਗੱਡੀ ਸਾਈਡ ਤੇ ਕਰਾਵਾਂਗੇ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ?
ਇਹ ਜਲੰਧਰ ਤੋਂ ਲੁਧਿਆਣੇ ਜਾ ਰਹੇ ਸੀ।
ਤੇ ਡਰਾਈਵਰ ਦਾ ਕੀ ਨਾਮ ਹੈ?
ਡਰਾਈਵਰ ਦਾ ਨਾਮ ਸਰਜੀਤ ਸਿੰਘ ਆ, ਜੋ ਕਿ ਜਲੰਧਰ ਦਾ ਹੀ ਲੋਕਲ ਰਹਿੰਦਾ ਹੈਗਾ। ਇਹਦੇ ਵਿੱਚ ਪਲਾਸਟਿਕ ਦਾਣਾ ਲੋਡ ਹੈ ਜੀ।
ਕੀ ਸੱਟਾਂ ਤੇ ਕਿੱਦਾਂ?
ਨਹੀਂ ਜੀ, ਕੋਈ ਸੱਟ ਨਹੀਂ ਲੱਗੀ ਹੈਗੀ, ਮਾਮੂਲੀ ਮਾੜੀ ਮੋਟੀ ਖਰੋਚਾਂ ਜੋ ਕਿ ਸਾਡੇ।
ਹਾਈਵੇ ਕਿੱਦਾਂ ਚੱਲ ਰਿਹਾ? ਵਧੀਆ?
ਹਾਈਵੇ ਬਿਲਕੁਲ ਨਿਰਵਿਘਨ ਚੱਲ ਰਿਹਾ ਜੀ, ਦੋ ਲਾਈਨਾਂ ਚੱਲ ਰਹੀਆਂ। ਬਾਕੀ ਅਸੀਂ ਇਹ ਵੀ ਰਿਮੂਵ ਕਰਾ ਦਾਂਗੇ ਸਰ।
Thank you.